ਇਹ ਮੈਲ ਦੀ ਇੱਛਾ, ਪਦਾਰਥ ਦੀ ਇੱਛਾ ਕਰਕੇ ਇਹਨੇ ਜ਼ਹਿਰ ਦਿੱਤਾ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ। ਜਿਉਣ ਤੋਂ ਨਿਰਾਸ਼ ਹੋ ਕੇ ਮਰ ਗਿਆ ਹੈ। ਐਸਾ ਮਲੇਛ ਬ੍ਰਾਹਮਣ ਸੀ। ਇਸੇ ਪ੍ਰਕਾਰ ਲੇਪ ਨਾ ਲਾਗੋ, ਇੰਨਾ ਚਿਰ ਰਿਹਾ ਗੁਰੂ ਕੀ ਸੰਗਤ 'ਚ, ਗੁਰੂ ਘਰ ਦਾ ਪ੍ਰਸ਼ਾਦ ਪਾਣੀ ਛਕਦਾ ਰਿਹਾ, ਤਨਖਾਹ ਵੀ ਦਿੰਦੇ ਰਹੇ, ਫੇਰ ਵੀ ਸਤਸੰਗਤ ਦਾ ਲੇਪ ਨਹੀਂ ਲੱਗਾ ਤਿਲ ਜਿੰਨਾ, ਫੇਰ ਵੀ ਜ਼ਹਿਰ ਦੇਣ ਵਾਲਾ ਸਾਹਿਬਜ਼ਾਦੇ ਨੂੰ ਬਣਿਆ ਰਿਹਾ। ਇਹੋ ਜਿਹਾ ਇਹਨੇ ਪਾਪ ਕੀਤਾ, ਕਹਿਰ ਕੀਤਾ, ਮੂਲ ਕੋਈ ਸਤਸੰਗੀ ਨਾ ਬਣਿਆ ਇਹ। ਫਿਰ ਮਾਤਾ ਗੰਗਾ ਜੀ ਮਹਾਰਾਜ ਦੇ ਚਰਨੀ ਪੈ ਕੇ ਬੇਨਤੀ ਕਰਨ ਲੱਗੀ ਕਿ ਸੱਚੇ ਪਾਤਸ਼ਾਹ, ਲੋਕ ਕਿਉਂ ਕਹਿਣਗੇ ਬਾਹਮਣ ਮਾਰ ਦਿੱਤਾ, ਇਸ ਗੱਲ ਦੀ ਨਿੰਦਿਆ ਹੋਵੇਗੀ, ਕਿਰਪਾ ਕਰੋ ਇਹਨੂੰ ਜਿਉਂਦਾ ਕਰੋ। ਜਿਸ ਵੇਲੇ ਜਿਉਂਦਾ ਹੋ ਗਿਆ ਉਸ ਵਕਤ ਸਾਧ ਸੰਗਤ ਜੀ ਫਿਰ ਇਹਨੂੰ ਪੁੱਛਿਆ ਕਿ ਤੂੰ ਦੱਸ ਵੀ ਕੀ ਕਾਰਨ ਹੈ? ਕਹਿੰਦਾ ਮਹਾਰਾਜ ਪਿਰਥੀਏ ਨੇ ਮੇਰੇ ਪਾਸੋਂ ਇਹ ਪਾਪ ਕਰਾਇਆ ਹੈ, ਮੈਂ ਆਪੋ ਨਹੀਂ ਕੀਤਾ ਹੈ। ਉਸ ਵੇਲੇ ਪਿਰਥੀਏ ਨੂੰ ਬੁਲਾ ਕੇ ਪੁੱਛਿਆ, ਪਿਰਥੀਆ ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਕੀਤਾ, ਇਹ ਤਾਂ ਤੁਸੀਂ ਮੈਨੂੰ ਉਲਾਮੇ ਦਿੰਦੇ ਹੋ, ਅੰਮ੍ਰਿਤਸਰੋਂ ਨਿਕਲ ਗਿਆ ਸੀ, ਉਦੋਂ ਬਾਅਦ ਅੰਮ੍ਰਿਤਸਰ ਨਹੀਂ ਆਇਆ। ਇਸ ਪ੍ਰਕਾਰ ਉਹ ਫਿਰਦਾ ਰਿਹਾ, ਹੇਰੀ ਜਾ ਰਿਹਾ ਸੀ।
ਭੈਰੋਂ ਮਹੱਲਾ ਪੰਜਵਾਂ। ਲੇਪ ਨਾ ਲਾਗੂ ਤਿਲ ਕਾ ਮੂਲ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਦੋਂ ਮਹਾਰਾਜ ਬਡਾਲੀ ਸਾਹਿਬ 'ਚ ਅਵਤਾਰ ਧਾਰਨ ਕੀਤਾ ਹੈ, ਪਹਿਲਾਂ ਤਾਂ ਸੁਲੀ ਚੜ੍ਹ ਕੇ ਆਇਆ ਸੀ। ਮਹਾਰਾਜ ਸਾਹਿਬ ਨੂੰ ਵੱਡਾ ਭਾਈ ਜਾਣ ਕੇ ਪ੍ਰਿਥੀ ਨੂੰ ਕਿਹਾ ਵੀ ਜੇ ਤੇਰੇ ਅੰਦਰ ਅੰਮ੍ਰਿਤਸਰ ਦੀ ਮਾਲਕੀ ਦੀ ਇੱਛਾ ਤਾਂ ਸਾਂਭ, ਅਸੀਂ ਪਾਸੇ ਹੋ ਕੇ ਵਕਤ ਕੱਟ ਲੈਂਦੇ ਹਾਂ। ਕਿਉਂ ਮਹਾਰਾਜ ਸਾਹਿਬ ਜੀ ਨੇ ਆਪ ਨਿਮਰਤਾ ਦੇ ਨਾਲ ਭਾਈ ਬੁੱਢੇ ਸਾਹਿਬ ਦਾ ਬਚਨ ਵੀ ਪੂਰਾ ਕਰ ਦਿੱਤਾ ਤੇ ਇਹਨੂੰ ਉਸ ਵੇਲੇ ਸੁਲੀ ਨੂੰ ਪਤਾ ਲੱਗਾ, ਇਹਨੂੰ ਪ੍ਰਿਥੀਏ ਨੂੰ ਸੁਲੀ ਨੂੰ ਮੋੜਿਆ ਹੇਰਾਂ ਤੋਂ ਵਾਪਸ ਵੀ ਹੁਣ ਅੰਮ੍ਰਿਤਸਰ ਸਾਹਿਬ 'ਚ ਮੈਂ ਰਹਾਂਗਾ। ਉਹ ਚਲੇ ਗਏ ਹਨ। ਉਸ ਵੇਲੇ ਸਾਧ ਸੰਗਤ ਜੀ ਫੇਰ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਬਡਾਲੀ ਸਾਹਿਬ 'ਚ ਹੋਇਆ। ਜਦੋਂ ਮਹਾਰਾਜ ਦੇ ਅਵਤਾਰ ਨੂੰ ਸੁਣ ਕੇ ਬੜਾ ਦਿਲ ਦੁਖੀ ਹੋਇਆ। ਉਸ ਵਕਤ ਇੱਕ ਸਾਧ ਸੰਗਤ ਜਿਵੇਂ ਕ੍ਰਿਸ਼ਨ ਭਗਵਾਨ ਦੇ ਪਾਸ ਕੰਸ ਨੇ ਪੂਤਨਾ ਭੇਜੀ ਸੀ, ਇਵੇਂ ਇੱਕ ਦਾਈ ਦੇ ਤਾਈਂ ਭੇਜਿਆ। ਉਹ ਜ਼ਹਿਰ ਲਾ ਕੇ ਅਸਨਾਂ ਨੂੰ ਮਹਾਰਾਜ ਸਾਹਿਬ ਦੇ ਪਾਸ ਆਈ। ਮਹਾਰਾਜ ਸਾਹਿਬ ਥੋੜ੍ਹੇ ਜਿਹੇ ਦਿਨਾਂ ਤੋਂ ਕੁਛ ਉਦਾਸੀ ਜੀ ਰਹਿੰਦੇ ਸਨ। ਮਾਤਾ ਸਾਹਿਬ ਜੀ ਸੰਸੇ 'ਚ ਸਨ ਕਿ ਕੀ ਕਾਰਨ ਹੈ। ਕੋਲੇ ਹੋਰ ਅੰਮ੍ਰਿਤਸਰ ਦੀਆਂ ਮਾਈਆਂ ਆਈਆਂ, ਇਹ ਵੀ ਚੰਗੇ ਲੀੜੇ ਪਾ ਕੇ ਦਾਈ ਚਲੀ ਗਈ। ਜਾ ਕੇ ਕਹਿਣ ਲੱਗੀ, ਜੀ ਮੇਰੇ 'ਚ ਇਹ ਗੁਣ ਹੈ, ਜਿਹੜਾ ਬੱਚਾ ਦੁੱਧ ਨਾ ਚੁੰਘਦਾ ਹੋਵੇ, ਜੇ ਮੇਰਾ ਅਸਤਨੋਂ ਫੜ ਲਵੇ ਤੇ ਫਿਰ ਉਹ ਬਿਮਾਰ ਨਹੀਂ ਹੁੰਦਾ, ਸਦਾ ਖੁਸ਼ ਰਹਿੰਦਾ ਹੈ। ਸੁਣ ਕੇ ਮਾਤਾ ਨੇ ਦੁਨੀਆਂ ਦੀ ਰਾਏ ਸੁਣ ਕੇ ਇਹ ਦੇ ਦਿੱਤਾ ਇਹਦੇ ਕੁੱਛੜ 'ਚ। ਜਿਸ ਵਕਤ ਇਹਨੂੰ ਕੁੱਛੜ 'ਚ ਲਿਆ, ਜ਼ਹਿਰ ਲਾਈ ਸੀ ਅਸਤਨਾਂ ਨੂੰ ਮਹਾਰਾਜ ਸਾਹਿਬ ਦੇ ਤਾਈਂ ਕੁੱਛੜ 'ਚ ਲੈ ਕੇ ਉਤੋਂ ਦੀ ਕੁੜਤੀ ਸਿੱਟ ਕੇ ਮਹਾਰਾਜ ਸਾਹਿਬ ਜੀ ਨੂੰ ਉਹ ਜ਼ਹਿਰ ਵਾਲੇ ਆਸਣ ਮੂੰਹ ਵਿੱਚ ਦੇਣ ਲੱਗੀ। ਗੁਰੂ ਮਹਾਰਾਜ ਸਾਹਿਬ ਜੀ ਨੂੰ ਉਸੇ ਵੇਲੇ ਇਹਨੂੰ ਇੱਕ ਗੁੱਤ ਤੋਂ ਫੜ ਲਿਆ। ਗੁੱਤ ਤੋਂ ਫੜ ਕੇ ਇਹਦੇ ਸਾਰੇ ਪ੍ਰਾਣਾਂ ਨੂੰ ਖਿੱਚ ਲਿਆ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਇਹਦਾ ਅੰਤ ਹੋਇਆ। ਇਹ ਇੱਕ ਦਾਸੀ ਸੀ, ਉਸ ਦਾਸੀ ਨੇ ਪਿੱਛੇ ਇਹ ਹੰਕਾਰ ਕਰਨੇ ਕਰਕੇ ਇਸ ਪ੍ਰਕਾਰ ਇਹ ਦਾਈਆਂ ਦੇ ਕੰਮ 'ਚ ਫਸੀ ਸੀ ਬੱਚਿਆਂ ਦੇ, ਤੇ ਇਹਦਾ ਉਧਾਰ ਗੁਰੂ ਛੇਵੇਂ ਪਾਤਸ਼ਾਹ ਨੇ ਕੀਤਾ। ਫਿਰ ਇਸੇ ਪ੍ਰਕਾਰ ਸਪੇਲੇ ਤੋਂ ਸੱਪ ਛਡਾਇਆ, ਉਹਦੀ ਵੀ ਕਲਿਆਣ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ। ਇਸੇ ਪ੍ਰਕਾਰ ਫਿਰ ਅੰਮ੍ਰਿਤਸਰ ਸਾਹਿਬ ਜਦੋਂ ਆ ਗਏ ਤੇ ਪਿਰਥੀਏ ਨੇ ਉਸ ਵਕਤ ਇੱਕ ਬ੍ਰਾਹਮਣ ਜਿਹੜਾ ਮਹਾਰਾਜ ਦਾ ਖਡਾਵਾ ਸੀ, ਉਸ ਦੇ ਤਾਈਂ ਪੰਜ ਸੌ ਰੁਪਈਆ ਦੇ ਕੇ ਕਿਹਾ ਵੀ ਤੂੰ ਜਨੇਊ ਹੱਥ 'ਚ ਫੜ ਲਾ, ਸਹੁੰ ਖਾ ਲਾ ਵੀ ਦੱਸੀ ਨਾ ਕਿਸੇ ਨੂੰ, ਇਹ ਪੰਜ ਸੌ ਰੁਪਈਆ ਮੈਂ ਤੈਨੂੰ ਦਿੰਦਾ, ਫੇਰ ਵੀ ਤੇਰਾ ਗੁਜ਼ਾਰਾ ਕਰੂੰ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤੂੰ ਦਹੀਂ ਖਿਲਾਉਣਾ ਅਤੇ ਸੁਖਾਲਾ ਦਹੀਂ 'ਚ ਜ਼ਹਿਰ ਪਾ ਕੇ, ਆਹ ਜ਼ਹਿਰ ਮੈਂ ਕੋਲੋਂ ਦਿੰਦਾ ਤੈਨੂੰ, ਇਹ ਦੇ ਕੇ ਮਹਾਰਾਜ ਨੂੰ ਮਾਰ ਦੇ। ਉਸ ਵੇਲੇ ਜ਼ਹਿਰ ਦਹੀਂ 'ਚ ਪਾ ਕੇ ਜਿਹੜਾ ਬ੍ਰਾਹਮਣ ਸੀ, ਗੁਰੂ ਸਾਹਿਬ ਜੀ ਥੱਲੇ ਦੀਵਾਨ 'ਚ ਬੈਠੇ ਸਨ ਅਤੇ ਇਹ ਚਵਾਰੇ 'ਚ ਤੇ ਮਹਿਲਾਂ ਦੇ ਚੜ੍ਹ ਗਿਆ। ਚੜ੍ਹ ਕੇ ਸਾਧ ਸੰਗਤ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਦਹੀਂ ਪਿਆਉਣ ਲੱਗਾ। ਮਹਾਰਾਜ ਸਾਹਿਬ ਪੀਣ ਨਾ ਕਦੇ ਇੱਧਰ ਮੂੰਹ ਕਰ ਲੈਣ ਕਦੇ ਇੱਧਰ, ਫਿਰ ਘੋਰ ਕੇ ਅੱਖਾਂ ਦਿਖਾ ਕੇ ਪਿਆਉਣ ਲੱਗਾ। ਇੱਕ ਹੱਥ ਨਾਲ ਮਹਾਰਾਜ ਸਾਹਿਬ ਦਾ ਮੂੰਹ ਫੜ ਲਿਆ, ਇੱਕ ਨਾਲ ਕਟੋਰਾ ਲਾਉਣ ਲੱਗਾ। ਫਿਰ ਮਹਾਰਾਜ ਸਾਹਿਬ ਨੂੰ ਉੱਚੀ ਚੀਕ ਮਾਰੀ। ਚੀਕ ਮਾਰਨ ਤੋਂ ਮਾਤਾ ਗੰਗਾ ਜੀ ਨੇ ਕਿਹਾ ਕਿ ਮਹਾਰਾਜ ਸਾਹਿਬ ਜ਼ਿਆਦਾ ਕਦੇ ਇਸ ਤਰ੍ਹਾਂ ਰੋਇਆ ਨਹੀਂ ਸੀ, ਇਹ ਕੀ ਕਾਰਨ ਹੈ? ਗੁਰੂ ਅਰਜਨ ਸਾਹਿਬ ਜੀ ਨੇ ਥੱਲੇ ਬੈਠਿਆਂ ਨੂੰ ਸੇਵਕ ਨੂੰ ਭੇਜ ਕੇ ਬੁਲਾ ਲਿਆ। ਜਦੋਂ ਬੁਲਾਇਆ ਤੇ ਬ੍ਰਾਹਮਣ ਉਵੇਂ ਮਹਾਰਾਜ ਦੇ ਬੁੱਲ ਲਿਬੜੇ ਆ, ਕਟੋਰੇ ਦਾ ਦਹੀਂ ਲੱਗਾ ਹੋਇਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਕੀ ਕਾਰਨ ਹੈ ਬ੍ਰਾਹਮਣ? ਕਹਿੰਦੇ ਜੀ ਮੈਂ ਦਹੀਂ ਅੱਗੇ ਵਾਂਗੂ ਰੋਜ਼ ਪਿਲਾਉਂਦਾ, ਅੱਜ ਪੀਂਦੇ ਨਹੀਂ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਨੂੰ ਗੋਦ 'ਚ ਲੈ ਕੇ ਕਿਹਾ ਕਿ ਤੁਸੀਂ ਪੀਓ। ਉਸ ਵੇਲੇ ਸੈਂਤ ਨਾਲ ਕਿਹਾ ਕਿ ਮਹਾਰਾਜ ਅਸੀਂ ਨਹੀਂ ਇਹ ਪੀਣਾ, ਜ਼ਹਿਰ ਪਈ ਹੋਈ ਹੈ। ਉਸ ਵੇਲੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਗਰੀਬ ਨਵਾਜ਼ ਜੀ ਨੇ, ਕੁੱਤਾ ਸੀ ਇੱਕ ਪਿਸਤਾ ਜਾਤੀ ਦਾ ਛੋਟਾ ਜਿਹਾ, ਜਦੋਂ ਗੁਰੂ ਸਾਹਿਬ ਉੱਠਿਆ ਕਰਦੇ ਨਾਲ ਹੀ ਚੱਲਿਆ ਕਰਦਾ, ਜਦੋਂ ਆ ਕੇ ਬੈਠਦੇ ਉਦੋਂ ਪਲੰਘ ਦੇ ਹੇਠਾਂ ਬੈਠਾ ਰਿਹਾ ਕਰਦਾ। ਉਸ ਕੁੱਤੇ ਨੂੰ ਗੁਰੂ ਸਾਹਿਬ ਜੀ ਨੇ ਬੁਲਾਇਆ, ਬਾਹਰ ਨਿਕਲਿਆ ਪੂਛ ਹਿਲਾਉਂਦਾ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇਹਦੇ ਦੌਰੀ ਦੇ ਵਿੱਚ ਇਹ ਜਿਹੜਾ ਦਹੀਂ ਸੀ ਪਾਇਆ, ਇਹਨੂੰ ਕਿਹਾ ਪੀ ਲਾ। ਇਹ ਸੁੰਘ ਕੇ ਹਟ ਗਿਆ ਵੀ ਮਹਾਰਾਜ ਜ਼ਹਿਰ ਹੈ, ਮੇਰੀ ਬੇਗਤ ਹੋਵੇਗੀ।
ਮਹਾਰਾਜ ਸਾਹਿਬ ਨੇ ਕਿਹਾ ਨਹੀਂ ਪੀ ਲਾ, ਤੇਰੀ ਕਲਿਆਣ ਕਰਾਂਗੇ। ਇਸ ਪ੍ਰਕਾਰ ਗੁਰੂ ਸਾਹਿਬ ਦਾ ਬਚਨ ਮੰਨ ਕੇ ਉਹ ਕੁੱਤੇ ਨੇ ਪੀ ਲਿਆ। ਪੀਣ ਤੋਂ ਬਾਅਦ ਸਾਧ ਸਿੰਘ ਜ਼ਹਿਰ ਚੜ੍ਹੀ, ਅੱਖਾਂ ਲਾਲ ਹੋ ਗਈਆਂ, ਕਦੇ ਅੰਦਰ ਜਾਵੇ ਕਦੇ ਬਾਹਰ ਜਾਵੇ, ਇਉਂ ਸਰੀਰ ਛੱਡ ਗਿਆ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇਹਨੂੰ ਬ੍ਰਾਹਮਣ ਨੂੰ ਕਿਹਾ ਕਿ ਤੈਂ ਇਹ ਕੀ ਕੀਤਾ ਹੈ? ਇਹ ਸ਼ਬਦ ਦੇ ਉਚਾਰਨੇ ਕਰਕੇ ਸਾਧ ਸੰਗਤ ਜੀ, ਇਹ ਬ੍ਰਾਹਮਣ ਜਿਹੜਾ ਸੀ ਉਸ ਵੇਲੇ ਸੂਲ ਉੱਠ ਕੇ ਮਰ ਗਿਆ। ਉਸ ਵੇਲੇ ਸ਼ਬਦ ਉਚਾਰਿਆ ਗੁਰੂ ਸਾਹਿਬ ਜੀ ਨੇ।
ਭੈਰੋ ਮਹੱਲਾ ਪੰਜਵਾ। ਲੇਪ ਨਾ ਲਾਗੂ ਤਿਲ ਕਾ ਮੂਲ।
ਦੇਖੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਹੋਣੇ ਹੈ, ਇਹਨਾਂ ਨੂੰ ਤਿਲ ਜਿੰਨਾ ਮੂਲ ਕਦਾਚਿਤ ਜ਼ਹਿਰ ਦਾ ਲੇਪ ਨਹੀਂ ਲੱਗਾ। ਮਹਾਰਾਜ ਸਾਹਿਬ ਨੂੰ ਜ਼ਹਿਰ ਨੇ ਅਸਰ ਨਹੀਂ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੂੰ।
ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ।
ਦੇਖ ਲਓ, ਇਹ ਦੁਸ਼ਟ ਜਿਹੜਾ ਬਾਹਮਣ ਸੀ ਸੂਲ ਹੋ ਕੇ ਮਰ ਗਿਆ, ਉਸ ਵੇਲੇ ਸੂਲ ਹੋ ਕੇ ਮਰ ਗਿਆ ਸੀ।
ਹਰ ਜਨ ਰਾਖੇ ਪਾਰ ਬ੍ਰਹਮ ਆਪ।
ਇਸੇ ਪ੍ਰਕਾਰ ਲੇਪ ਨਾ ਲਾਗੋ, ਇੰਨਾ ਚਿਰ ਰਿਹਾ ਗੁਰੂ ਕੀ ਸੰਗਤ 'ਚ, ਗੁਰੂ ਘਰ ਦਾ ਪ੍ਰਸ਼ਾਦ ਪਾਣੀ ਛਕਦਾ ਰਿਹਾ, ਤਨਖਾਹ ਵੀ ਦਿੰਦੇ ਰਹੇ, ਫੇਰ ਵੀ ਸਤਸੰਗਤ ਦਾ ਲੇਪ ਨਹੀਂ ਲੱਗਾ ਤਿਲ ਜਿੰਨਾ, ਫੇਰ ਵੀ ਜ਼ਹਿਰ ਦੇਣ ਵਾਲਾ ਸਾਹਿਬਜ਼ਾਦੇ ਨੂੰ ਬਣਿਆ ਰਿਹਾ। ਇਹੋ ਜਿਹਾ ਇਹਨੇ ਪਾਪ ਕੀਤਾ, ਕਹਿਰ ਕੀਤਾ, ਮੂਲ ਕੋਈ ਸਤਸੰਗੀ ਨਾ ਬਣਿਆ ਇਹ।
ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ।
ਇਸ ਕਰਕੇ ਦੁਸ਼ਟ ਸੁਭਾਅ ਸੀ, ਦਵਾਇਤੀ ਜੀ ਨੂੰ ਪਿਆਰੀ ਸੀ, ਬ੍ਰਾਹਮਣ ਸੂਲ ਹੋ ਕੇ ਇਸ ਤਰ੍ਹਾਂ ਮਰ ਗਿਆ ਹੈ।
ਹਰ ਜਨ ਰਾਖੇ ਪਾਰ ਬ੍ਰਹਮ ਆਪ।
ਹਰੀ ਦੇ ਜਨਾਂ ਨੂੰ ਪਾਰਬ੍ਰਹਮ ਪਰਮੇਸ਼ਰ ਨੇ ਆਪ ਕਿਰਪਾ ਕਰਕੇ ਰੱਖਿਆ ਕੀਤੀ ਹੈ।
ਪਾਪੀ ਮੂਆ ਗੁਰ ਪ੍ਰਤਾਪ।
ਸਤਿਗੁਰੂ ਨਾਨਕ ਦੇਵ ਦੇ ਪ੍ਰਤਾਪ ਕਰਕੇ ਪਾਪੀ ਮਰ ਗਿਆ ਹੈ।
ਰਹਾਉ। ਆਪਣਾ ਖਸਮ ਜਨ ਆਪ ਧਿਆਇਆ।
ਆਪਣਾ ਖਸਮ ਮਾਲਕ ਅਕਾਲ ਪੁਰਖ ਜਨਾਂ ਨੇ ਆਪਣਾ ਜਾਣ ਕੇ ਆਪ ਹੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਧਿਆਉਣਾ ਕੀਤਾ ਹੈ।
ਇਆਣਾ ਪਾਪੀ ਉਹ ਆਪ ਪਚਾਇਆ।
ਦੇਖ ਲਓ, ਇਆਣਾ ਅਗਿਆਨੀ ਇਹ ਪਾਪੀ ਸੀ, ਜਾਂ ਇਹ ਨਿਆਣਿਆਂ ਨੂੰ ਮਾਰਨ ਵਾਲਾ ਪਾਪੀ ਸੀ, ਇਸ ਨੂੰ ਮਾਰਨ ਆਪ ਹੀ ਪਚਾਇਆ, ਨਾਸ ਕਰ ਦਿੱਤਾ ਹੈ ਬ੍ਰਾਹਮਣ ਨੂੰ।
ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ।
ਵਾਹਿਗੁਰੂ ਮਾਤਾ ਪਿਤਾ ਦੀ ਨਿਆਈ ਆਪਦੇ ਸੇਵਕਾਂ ਦੀ ਰੱਖਿਆ ਕਰਨ ਵਾਲਾ ਹੈ।
ਨਿੰਦਕ ਕਾ ਮਾਥਾ ਈਹਾ ਊਹਾ ਕਾਲਾ।
ਨਿੰਦਕ ਪਿਰਥੀਏ ਦਾ ਮੱਥਾ ਇਸ ਲੋਕ 'ਚ ਵੀ ਪਰਲੋਕ 'ਚ ਵੀ ਕਾਲਾ ਹੋਵੇਗਾ। ਗੁਰੂ ਘਰ ਨਾਲ ਬੰਸ ਨੂੰ ਨਾਸ਼ ਕਰਨਾ ਚਾਹੁੰਦਾ, ਵੈਰ ਕਰਦਾ ਹੈ।
ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਅਕਾਲ ਪੁਰਖ ਨੇ ਸਾਡੀ ਜਨਾਂ ਦੀ ਸੇਵਕਾਂ ਦੀ ਅਰਦਾਸ ਸੁਣ ਲਈ ਹੈ।
ਮਲੇਸ਼ ਪਾਪੀ ਪਚਿਆ ਭਇਆ ਨਿਰਾਸ।
ਇਹ ਮਲੇਸ਼ ਜਿਹੜਾ ਮੈਲ ਦੀ ਇੱਛਾ ਪੰਜ ਸੌ ਰੁਪਈਆ ਲੈ ਕੇ ਜਿਨ ਜ਼ਹਿਰ ਦੇਣੀ ਚਾਹੀ ਗੁਰੂ ਹਰਗੋਬਿੰਦ ਸਾਹਿਬ ਨੂੰ, ਇਹ ਪਚਿਆ ਨਾਸ ਹੋ ਗਿਆ।
ਨਿਰਾਸ਼ਾ ਹੋ ਗਿਆ ਆਪਣੀ ਜ਼ਿੰਦਗੀ ਤੋਂ ਮਰ ਕੇ। ਇਸ ਤਰ੍ਹਾਂ ਦੀ ਇਸ ਮਲੇਸ਼ ਦੀ ਮੈਲ ਦੀ ਮਲੇਛੀ ਦੀ ਮਲੇਸ਼ਾ, ਇਹ ਮੈਲ ਦੀ ਇੱਛਾ, ਪਦਾਰਥ ਦੀ ਇੱਛਾ ਕਰਕੇ ਨੇ ਜ਼ਹਿਰ ਦਿੱਤਾ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ, ਜਿਉਣ ਤੋਂ ਨਿਰਾਸ਼ ਹੋ ਕੇ ਮਰ ਗਿਆ ਹੈ। ਐਸਾ ਮਲੇਸ਼ ਬ੍ਰਾਹਮਣ ਸੀ।
ਭੈਰੋ ਮਹੱਲਾ ਪੰਜਵਾ।
ਇਉਂ ਸੇਵਕਾਂ ਦੀ ਰੱਖਿਆ ਤੇ ਉਚਾਰਿਆ ਹੈ ਸ਼ਬਦ ਮਹਾਰਾਜ ਜੀ ਨੇ। ਫਿਰ ਮਾਤਾ ਗੰਗਾ ਜੀ ਮਹਾਰਾਜ ਦੇ ਚਰਨੀ ਪੈ ਕੇ ਬੇਨਤੀ ਕਰਨ ਲੱਗੀ ਕਿ ਸੱਚੇ ਪਾਤਸ਼ਾਹ, ਲੋਕ ਕਿਉਂ ਕਹਿਣਗੇ ਬਾਹਮਣ ਮਾਰ ਦਿੱਤਾ, ਇਸ ਗੱਲ ਦੀ ਨਿੰਦਿਆ ਹੋਵੇਗੀ, ਕਿਰਪਾ ਕਰੋ ਇਹਨੂੰ ਜਿਉਂਦਾ ਕਰੋ, ਨਾਲੇ ਪਤਾ ਲੱਗੇ ਕਿ ਸੱਚੇ ਪਾਤਸ਼ਾਹ ਜੀ ਇਹ ਕਿਹਨੇ ਨੂੰ ਇਹ ਪਾਪ ਕਮਾਇਆ ਕਰਵਾਇਆ ਹੈ। ਸੁਣ ਕੇ ਮਹਾਰਾਜ ਸਾਹਿਬ ਜੀ ਨੇ ਮਾਤਾ ਦੀ ਬੇਨਤੀ ਨੂੰ ਕਿਹਾ, ਇਹ ਜਿਉਣ ਯੋਗ ਤਾਂ ਨਹੀਂ ਸੀ, ਇਹ ਪਾਪੀ ਸੀ। ਅੱਛਾ, ਤੇਰੇ ਬੇਨਤੀ ਕਰਨ ਤੋਂ ਅਸੀਂ ਪ੍ਰਵਾਨ ਕਰਦੇ ਹਾਂ। ਉਸ ਵੇਲੇ ਮਹਾਰਾਜ ਸਾਹਿਬ ਨੇ ਸਤਿਨਾਮ ਵਾਹਿਗੁਰੂ ਕਹਿ ਕੇ ਜਲ ਲੈ ਕੇ ਇਹਦੇ ਮੂੰਹ 'ਚ ਪਾਇਆ ਤੇ ਜਿਉਂਦਾ ਹੋ ਗਿਆ। ਜਿਸ ਵੇਲੇ ਜਿਉਂਦਾ ਹੋ ਗਿਆ, ਉਸ ਵਕਤ ਸਾਧ ਸੰਗਤ ਜੀ ਫਿਰ ਇਹਨੂੰ ਪੁੱਛਿਆ ਕਿ ਤੂੰ ਦੱਸ ਵੀ ਕੀ ਕਾਰਨ ਹੈ? ਕਹਿੰਦਾ ਮਹਾਰਾਜ, ਪਿਰਥੀਏ ਨੇ ਮੇਰੇ ਪਾਸੋਂ ਇਹ ਪਾਪ ਕਰਾਇਆ ਹੈ, ਮੈਂ ਆਪੋਂ ਨਹੀਂ ਕੀਤਾ ਹੈ। ਉਸ ਵੇਲੇ ਪਿਰਥੀਏ ਨੂੰ ਬੁਲਾ ਕੇ ਪੁੱਛਿਆ, ਪਿਰਥੀਆ ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਕੀਤਾ, ਇਹ ਤਾਂ ਤੁਸੀਂ ਮੈਨੂੰ ਉਲਾਹਮੇ ਦਿੰਦੇ ਹੋ, ਅੰਮ੍ਰਿਤਸਰੋਂ ਨਿਕਲ ਗਿਆ ਸੀ, ਉਦੋਂ ਬਾਅਦ ਅੰਮ੍ਰਿਤਸਰ ਨਹੀਂ ਆਇਆ। ਇਸ ਪ੍ਰਕਾਰ ਉਹ ਫਿਰਦਾ ਰਿਹਾ, ਹੇਰੀ ਜਾ ਰਿਹਾ ਸੀ। ਇਸ ਪ੍ਰਕਾਰ ਮਹਾਰਾਜ ਨੇ ਉਸ ਵੇਲੇ ਨਾਮ ਦੀ ਮਹੱਤਤਾ ਦੱਸੀ ਹੈ ਪਵਿੱਤਰ। ਇਹ ਨਾਮ ਦੀ ਮਹਿਮਾ ਦੁਆਰਾ ਜਦੋਂ ਜਿਉਂਦਾ ਹੋ ਗਿਆ ਬ੍ਰਾਹਮਣ, ਨਾਮ ਦੀ ਮਹੱਤਤਾ ਮਹਾਰਾਜ ਕਹਿੰਦੇ ਹਨ।
ਭੈਰੋ ਮਹੱਲਾ ਪੰਜਵਾ। ਖੂਬ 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 ਤੇਰੋ ਨਾਮ।
ਹੇ ਵਾਹਿਗੁਰੂ, ਤੇਰਾ ਸਤਿਨਾਮ ਵਾਹਿਗੁਰੂ ਨਾਮ ਖੂਬ ਸਤਯੁਗ 'ਚ ਵੀ ਬੜਾ ਉੱਤਮ ਸੀ, ਤ੍ਰੇਤੇ 'ਚ ਵੀ ਬੜਾ ਖੂਬ ਸੀ, ਦੁਆਪਰ 'ਚ ਵੀ ਬੜਾ ਖੂਬ ਸੀ ਅਤੇ ਸਤ ਕਲਯੁਗ 'ਚ ਵੀ ਬੜਾ ਖੂਬ ਹੈ। ਖੂਬ ਸੁੰਦਰ ਤੇਰਾ ਨਾਮ ਹੈ ਸੁੰਦਰ ਪਰਮੇਸ਼ਰ। ਪੰਜ ਵਾਰੀ ਹੈ ਨਾ,
ਖੂਬ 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 ਤੇਰੋ ਨਾਮ।
ਪੰਜ ਵਾਰੀ ਹੈ ਨਾ। ਹੇ ਖੂਬੀਆਂ ਸਾਰੀਆਂ ਨੂੰ ਦੇਣ ਵਾਲੇ ਪਰਮੇਸ਼ਰ, ਤੇਰਾ ਖੂਬ ਨਾਮ ਹੈ। ਇਸੇ ਪ੍ਰਕਾਰ ਖੂਬ ਖੂਬਾਂ ਸੁੰਦਰ ਜੋ ਮਾਇਆ ਹੈ, ਉਸ ਨੂੰ ਖੂਬ ਸੁੰਦਰ ਕਰਨ ਵਾਲਾ ਖੂਬ ਜੋ ਸੁੰਦਰ ਪਰਮੇਸ਼ਰ ਹੈ, ਜਿਹਨੇ ਗੁਰਾਂ ਦੁਆਰਾ ਉਹਦੇ ਖੂਬ ਚੰਗੇ ਨਾਮ ਨੂੰ ਜਪਿਆ ਹੈ, ਉਹਨਾਂ ਨੂੰ ਖੂਬ ਕਲਿਆਣ ਕੀਤਾ ਹੈ। ਠੀਕ ਐਸਾ ਤੇਰਾ ਪਵਿੱਤਰ ਨਾਮ ਹੈ ਸੱਚੇ ਪਾਤਸ਼ਾਹ, ਸਾਰੀਆਂ ਖੂਬਾਂ ਖੂਬੀਆਂ ਵਾਲਾ ਤੇਰਾ ਨਾਮ ਹੈ। ਚੌਹਾਂ ਖਾਣੀਆਂ ਦੇ ਜੀਆਂ ਦੀ ਕਲਿਆਣ ਕਰਨ ਵਾਲਾ ਖੂਬ ਤੇਰਾ ਨਾਮ ਹੈ। ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਮਿਲਣ ਵਾਲਾ ਸੁੰਦਰ ਤੇਰਾ ਹੇ ਖੂਬ ਸੁੰਦਰ ਪਰਮੇਸ਼ਰ, ਤੇਰਾ ਨਾਮ ਖੂਬ ਹੈ।
ਝੂਠ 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 ਦੁਨੀ ਗੁਮਾਨ।
ਇਹ ਝੂਠਾ ਹੈ ਦੁਨੀਆ ਦਾ ਗੁਮਾਨ ਜਿਹੜਾ ਹੈ, ਸਤਯੁਗ 'ਚ ਵੀ ਝੂਠਾ ਸੀ, ਤ੍ਰੇਤੇ 'ਚ ਵੀ ਝੂਠਾ ਸੀ, ਦੁਆਪਰ 'ਚ ਵੀ ਝੂਠਾ ਸੀ, ਹੁਣ ਕਲਯੁਗ 'ਚ ਵੀ ਝੂਠਾ ਹੈ। ਜਿਹੜਾ ਦੁਨੀਆ ਨੂੰ ਹੰਕਾਰ ਕਰਨਾ ਹੈ, ਝੂਠ ਝੂਠ ਝੂਠ, ਝੂਠੇ ਜੋ ਪਦਾਰਥ ਹੈ ਉਹਨਾਂ ਵਾਸਤੇ ਝੂਠੇ ਕਰਮ ਕਰਦਾ ਹੈ, ਝੂਠ ਬੋਲਦਾ ਹੈ, ਉਸ ਦੁਨੀਆ ਦਾ ਮਾਇਆ ਕਾ ਗੁਮਾਨ ਵੀ ਝੂਠਾ ਹੈ, ਨਾਸਵੰਤ ਹੈ।
ਰਹਾਉ। ਨਗਜ ਤੇਰੇ ਬੰਦੇ ਦੀਦਾਰ ਅਪਾਰ।
ਨਗਜ ਨਾਮ ਉੱਤਮ ਦਾ, ਸ੍ਰੇਸ਼ਟ ਦਾ, ਖਰਿਆਂ ਦਾ ਨਾਮ ਹੈ। ਨਗਜ ਨਾਮ ਸ੍ਰੇਸ਼ਟ ਦਾ ਹੈ, ਉਹ ਸ੍ਰੇਸ਼ਟ ਹਨ ਤੇਰੇ ਮਹਾਰਾਜ, ਬੰਦੇ ਉੱਤਮ ਹਨਗੇ, ਖਰੇ ਹਨ, ਬੜੇ ਅੱਛੇ ਹਨ, ਜਿਨ੍ਹਾਂ ਨੂੰ ਤੇਰੇ ਦਰਸ਼ਨ ਹੁੰਦੇ ਹੈ। ਉਹ ਅਪਾਰ ਅਪਾਰ ਸਰੂਪ ਦੇ ਦੀਦਾਰਾਂ ਕਰਨ ਵਾਲੇ ਬੜੇ ਉੱਤਮ ਸ੍ਰੇਸ਼ਟ ਤੇਰੇ ਬੰਦੇ ਅਚਰਜ ਰੂਪ ਹਨ। ਹੇ ਮਹਾਰਾਜ, ਤੇਰੇ ਬੰਦੇ ਜਿਹੜੇ ਅਪਾਰ ਰੂਪ ਪਰਮੇਸ਼ਰ ਤੇਰੇ ਦਰਸ਼ਨ ਕਰਦੇ ਹਨ।
ਨਾਮ ਬਿਨਾ ਸਭ ਦੁਨੀਆ ਛਾਰ।
ਆਪ ਦੇ ਨਾਮ ਤੋਂ ਬਿਨਾਂ ਸਾਰੀ ਦੁਨੀਆ ਛਾਰ ਸੁਆਹ ਹੋ ਜਾਣ ਵਾਲੀ ਹੈ, ਵਿਸ਼ਿਆਂ 'ਚ ਲੱਗ ਕੇ ਖਾਕ ਹੋ ਰਹੇ ਹਨ।
ਅਚਰਜ ਤੇਰੀ ਕੁਦਰਤ, ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ।
ਹੇ ਮਹਾਰਾਜ, ਤੇਰੀ ਕੁਦਰਤ ਵੀ ਬੜੀ, ਸ਼ਕਤੀ ਵੀ ਅਚਰਜ ਹੈ। ਤੇਰੇ ਕਦਮ ਜਿਹੜੇ ਚਰਨ ਕਮਲਾਂ ਉਹ ਵੀ ਸਲਾਹੁਣੇ ਯੋਗ ਹਨ ਮਹਾਰਾਜ।
ਗਨੀਬ ਤੇਰੀ ਸਿਫਤ ਸੱਚੇ ਪਾਤਸ਼ਾਹ।
ਹੇ ਮਹਾਰਾਜ, ਗਨੀਬ ਬੜੀ ਭਾਰੀ ਆਪ ਦੀ ਸਿਫਤ ਹੈ। ਗਨੀਬ ਧਨੀ ਹੈ ਤੂੰ ਸੱਚੇ ਪਾਤਸ਼ਾਹ, ਤੇਰੀ ਸਿਫਤ ਵੀ ਸਿਫਤ ਦਾ ਤੂੰ ਧਨੀ ਹੈ। ਗਨੀਬ ਭਾਰੀ ਤੇਰੀ ਸਿਫਤ ਹੈ ਅਤੇ ਸੱਚੇ ਪਾਤਸ਼ਾਹ ਤ੍ਰਿਕਾਲਬਾਦ ਰੂਪ ਹੈ, ਜਗਤ ਰੂਪੀ ਤਖਤ ਦਾ ਪਾਤਸ਼ਾਹ ਹੈ, ਮਾਲਕ ਹੈ।
ਨਿਧਰਿਆ ਧਰ ਪਨਹਿ ਖੁਦਾਏ।
ਹੇ ਮਹਾਰਾਜ, ਜਿਨ੍ਹਾਂ ਨੂੰ ਧਰ ਕੋਈ ਟੇਕ ਨਹੀਂ ਦਿੰਦਾ, ਉਹਨਾਂ ਨੂੰ ਧਰਿਆਂ ਦੀ ਟੇਕ ਆਪ ਹੋ। ਹੇ ਮਹਾਰਾਜ, ਪਨਾਹ ਸ਼ਰਨ ਹਾਂ ਆਪ ਦੀ, ਹੇ ਖੁਦਾ ਪਰਮੇਸ਼ਰ।
ਗਰੀਬ ਨਿਵਾਜ ਦਿਨ ਰੈਣ ਧਿਆਏ।
ਹੇ ਗਰੀਬਾਂ ਨੂੰ ਨਵਾਜਣ ਵਾਲੇ ਪਰਮੇਸ਼ਰ, ਆਪ ਨੂੰ ਰਾਤ ਦਿਨੇ ਧਿਆਈਏ ਅਸੀਂ, ਕਿਰਪਾ ਦ੍ਰਿਸ਼ਟੀ ਕਰੋ।
ਨਾਨਕ ਕਉ ਖੁਦ ਖਸਮ ਮਿਹਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਖੁਦ ਆਪ ਹੇ ਮਾਲਕ ਸਾਡੇ ਤੇ ਮਿਹਰਬਾਨ ਹੋਏ ਹੋ।
ਅੱਲ੍ਹੋ ਨਾ ਵਿਸਰੈ ਦਿਲ ਜੀ ਪ੍ਰਾਨ।
ਹੇ ਮਹਾਰਾਜ ਅੱਲਾ, ਹੇ ਪਾਕ ਰੂਪ ਪਵਿੱਤਰ ਰੂਪ ਪਰਮੇਸ਼ਰ, ਸਾਨੂੰ ਕਦੇ ਨਾ ਵਿਸਰੇ। ਆਪ ਸਾਰੇ ਦਿਲਾਂ ਵਿੱਚ ਸਾਰਿਆਂ ਜੀਆਂ ਨੂੰ ਪ੍ਰਾਣਾਂ ਨੂੰ ਦੇਣ ਵਾਲੇ ਪਛਾਣੇ ਹੋ।